ਉਹ 500 ਮੀਟਰ ਦੇ ਘੇਰੇ ਤੋਂ ਬਾਹਰ ਕੋਈ ਵੀ ਪਿੰਡ ਦੇ ਵਿੱਚ 500 ਮੀਟਰ ਦੇ ਘੇਰੇ ਦੇ ਅੰਦਰ ਨਹੀਂ ਖੜਾ ਹੋਊਗਾ। 500 ਮੀਟਰ ਦੇ ਹਰ ਇੱਕ ਪਾਰਟੀ ਦਾ।
ਤੁਸੀਂ ਕਿਉਂ ਆਏ ਜੀ?
ਮੈਂ ਪਾਰਟੀ ਦਾ ਨੁਮਾਇੰਦਾ।
ਤੁਸੀਂ ਕੈਂਡੀਡੇਟ ਥੋੜਾ ਜਿਹਾ, ਤੁਸੀਂ ਅੰਦਰ ਆ ਕੇ ਧਮਕਾਉਣ ਡਏ ਜੇ।
ਮੈਂ ਪਾਰਟੀ
ਤੁਸੀਂ ਅੱਜ ਕੰਪੇਨਿੰਗ ਕਰ ਰਹੇ?
ਮੇਰਾ ਵੀਰ, ਮੇਰੀ ਗੱਲ ਸੁਣ।
ਤੁਸੀਂ ਕੰਪੇਨਿੰਗ ਕਰ ਰਹੇ ਜੇ?
ਮੈਂ ਪਾਰਟੀ ਦਾ ਨੁਮਾਇੰਦਾ ਵਾਂ।
ਤੁਸੀਂ ਅੱਜ ਕੰਪੇਨਿੰਗ ਪਰਸੋਂ ਦੀ ਖਤਮ ਹੋ ਗਈ ਆ।
ਆਮ ਆਦਮੀ ਪਾਰਟੀ ਦਾ ਨੁਮਾਇੰਦਾ।
ਨੁਮਾਇੰਦਾ ਥੋੜੀ।
ਮੈਂ ਕੱਲੇ ਕੱਲੇ ਬੂਥ ਤੇ ਜਾ ਕੇ, ਬਾਹਰ ਟੇਬਲਾਂ ਤੇ ਜਾ ਕੇ।
ਤੁਸੀਂ ਕੰਪੇਨਿੰਗ ਨਹੀਂ ਕਰ ਸਕਦੇ, ਤੁਸੀਂ ਧਮਕਾ ਨਹੀਂ ਸਕਦੇ ਆ ਕੇ।
ਮੈਨੂੰ ਦੱਸਣ ਦੀ ਰੂਲ ਨਹੀਂ, ਰੂਲ ਮੈਨੂੰ ਪਤਾ ਹੈ।
ਰੂਲ ਪਤਾ ਤੇ ਫਿਰ ਰੂਲ ਨੂੰ ਫੋਲੋ ਕਰੋ ਜੇ ਤੁਹਾਨੂੰ ਪਤਾ ਹੈ।
ਮੈਨੂੰ ਕਾਨੂੰਨ ਪਤਾ ਹੈ।
ਪਤਾ ਤੇ ਫੋਲੋ ਕਰੋ, ਫੋਲੋ ਕਰੋ ਰੂਲ ਜੇ ਪਤਾ ਹੈ ਤੇ।
ਇਹਦੇ ਮੈਨੂੰ ਪਤਾ ਹੈ।
ਸਾਨੂੰ ਵੀ ਪਤਾ। ਸਾਨੂੰ ਵੀ ਪਤਾ।
ਸਭ ਪਤਾ ਕਾਨੂੰਨ।
ਸਾਨੂੰ ਵੀ ਪਤਾ।
ਆਹ ਤੇਰੀ ਵੀਡੀਓ ਨਾ 500 ਮੀਟਰ ਦੇ ਘੇਰੇ
ਠੀਕ ਹੈ, ਠੀਕ ਹੈ। ਇੱਥੇ ਰਹੋ, ਇੱਥੇ ਰਹੋ,
ਬੱਚੇ ਐਡਵੋਕੇਟ ਨੇ।
ਮੈਂ ਸਾਰੇ ਪਿੰਡਾਂ 'ਚ ਜਾਣਾ ਵਾ।
ਸਾਡੇ ਵੀ ਅਸੀਂ ਵੀ ਐਡਵੋਕੇਟ ਹੀ ਆ।
ਤੁਸੀਂ ਆਹੋ ਬੂਥ ਭੁਗਤਾ ਲਓ,
ਮੈਂ ਸਾਰਿਆਂ ਦੇ ਜਾਣਾ ਵਾ।
ਤੁਸੀਂ ਆਹੋ ਭੁਗਤਾ ਲਓ।
ਮੈਂ ਸਾਰਿਆਂ ਦੇ ਟੇਬਲਾਂ
ਤੁਸੀਂ ਇਹੋ ਹੀ
ਸਾਡੇ ਵੀ ਮਾਮੇ ਆਈਜੀ ਰਿਟਾਇਰ ਹੋਏ ਆ, ਅਸੀਂ ਐਵੇਂ ਨਹੀਂ।
ਉਹ ਤੂੰ ਮੇਰਾ
ਸਾਡੇ ਮਾਮੇ ਆਈਜੀ ਰਿਟਾਇਰ ਹੋਏ, ਅਸੀਂ ਐਵੇਂ ਨਹੀਂ। ਹਾਂ, ਸਾਡੇ ਮਾਮੇ ਆਈਜੀ ਰਿਟਾਇਰ ਹੋਏ।
ਆਈਜੀ ਰਿਟਾਇਰ ਆ ਤੇ ਫਿਰ ਕੀ ਹੋ ਗਿਆ? ਆਈਜੀ ਰਿਟਾਇਰ ਆ ਤੇ
ਕਰੋੜਾਂ ਵੰਡ ਲੋ ਇੱਥੇ ਖਲੋ ਕੇ।
ਓਏ, ਉਹ ਮੇਰਾ ਵੀਰ
ਕੋਈ ਨਹੀਂ, ਕੋਈ ਨਹੀਂ।
ਯਾਰ,
ਥੋੜਾ ਜਿਹਾ
ਤੁਸੀਂ ਐਮਐਲਏ ਦੇ ਕੈਂਡੀਡੇਟ ਜੇ, ਤੁਸੀਂ ਕਿਸੇ ਉਹ ਰੁਤਬੇ ਦੇ ਹਿਸਾਬ ਨਾਲ ਰਹੋ।
ਮੇਰਾ ਸਟੈਂਡਰਡ ਮੈਂ ਹਰ ਇੱਕ ਪਿੰਡ 'ਚ ਜਿੱਥੇ ਮੁਸ਼ਕਲ ਆਉਂਦੀ ਆ।
ਤੁਸੀਂ ਪਿੰਡਾਂ ਜਾ ਕੇ ਕੀ ਕਰ ਰਹੇ ਜੇ? ਬੂਥਾਂ ਤੇ ਆ ਕੇ ਇੱਥੇ ਕੋਈ ਕਿਸੇ ਨੂੰ ਕੁਝ ਕਹਿ ਰਿਹਾ?
ਮੇਰੇ ਇਧਰ ਆ।
ਤੈਨੂੰ ਮੈਂ ਕੱਢਿਆ।
ਕਿੰਨੇ ਕੱਢਿਆ ਬਾਹਰ?
ਇੱਥੇ ਤਿੰਨ, ਇੱਥੇ ਇੱਕ ਭੋਜਨ ਮੈਂ ਅੱਜ ਮੈਂ ਕਿੱਥੇ ਦਿਖਾਇਆ ਉਹਨੂੰ?
ਤੂੰ ਕੌਣ ਬਾਹਰ? ਪੋਲਿੰਗ ਏਜੰਟ ਹੈ?
ਦਿਖਾਏ ਫਾਰਮ ਕਿੱਥੇ ਆ? ਦਿਖਾ।
ਲਿਆ ਫਾਰਮ ਅੰਦਰ ਜਾ ਲਿਆ।
ਦਿਖਾ, ਦਿਖਾ, ਦਿਖਾ ਫਾਰਮ। ਬਣਾਇਓ ਅੰਦਰੋਂ ਵੀ।
ਐਟ ਏ ਟਾਈਮ ਇੱਕ ਹੀ ਬਹਿ ਸਕਦਾ।
ਇੱਥੇ ਇੱਥੇ ਰਹੋ। ਹਾਂ, ਤੁਸੀਂ ਇੱਧਰ ਬਣਾਓ ਵੀਡੀਓ। ਦਿਖਾ ਕਿਹੜਾ ਫਾਰਮ ਹੈ, ਦਿਖਾ, ਦਿਖਾ। ਗਾਂਹ ਹੋ, ਗਾਂਹ ਹੋ। ਇਹਦਾ ਫਾਰਮ ਕੱਢੋ ਇਹਦਾ। ਨਹੀਂ, ਇਹਦਾ ਕਿਹੜਾ ਵਾ? ਹਾਂ, ਤੇ ਇਹਦਾ ਦੋ ਭਰੇ ਇਹਨੂੰ।
ਸੰਜੀਵ ਕੁਮਾਰ। ਆਹੋ, ਇਹਨਾਂ ਦੀ ਗੁੱਡੀ ਬੈਠੀ।
ਨਹੀਂ ਨਹੀਂ, ਉਹ ਤੀਜਾ ਭਰਿਆ ਇਹਨਾਂ ਮੁੰਡੇ ਦਾ, ਇੱਕ ਦਾ ਹੋਰ ਦਾ।
ਨਹੀਂ, ਬਾਹਰ ਤੇ ਨਾਲ ਲਿਖਿਆ, ਨਾਲ ਹੋਣੇ ਤੁਸੀਂ ਦੇਖੋ।
ਇਹਨੂੰ ਕੋ ਸਾਈਨਰ ਲਾਏ ਮਾੜੇ ਜਿਹੇ ਇੱਥੇ, ਇੱਥੇ ਸਾਈਨਰ ਲਾ।
ਥੱਲੇ ਸਾਈਨ ਕਰ।
ਆ ਲਾ, ਕਰ ਸਾਈਨ ਇੱਥੇ। ਕਰੇ ਕਰੇ, ਆ ਕਰ ਕਰ ਕਰ, ਇੱਧਰ ਇੱਕ ਮਿੰਟ, ਇੱਧਰ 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 ਆ।
ਆਓ ਕਰਾਂਗਾ ਮੈਂ ਤੁਹਾਨੂੰ ਲਿਆਉਣਾ ਮੈਂ।
ਇੱਕ ਮਿੰਟ। ਇੱਕ ਮਿੰਟ ਜਿਆਦਾ, ਖਲੋ ਜਾ, ਖਲੋ ਜਾ ਇੱਕ ਮਿੰਟ।